ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਉਹ 6 ਸੰਕੇਤ ਕਿਹੜੇ ਨੇ ਜੋ ਦੱਸਦੇ ਨੇ ਕਿ ਸਾਡੀ ਤੀਜੀ ਅੱਖ ਯਾਨੀ ਥਰਡ ਆਈ ਓਪਨ ਹੋ ਚੁੱਕੀ ਹੈ, ਯਾਨੀ ਖੁੱਲ ਚੁੱਕੀ ਹੈ। ਸੰਗਤ ਜੀ, ਇਹ ਦੋ ਅੱਖਾਂ ਸਾਨੂੰ ਪ੍ਰਮਾਤਮਾ ਨੇ ਇਸ ਸੰਸਾਰ ਦੀਆਂ ਚੀਜ਼ਾਂ ਨੂੰ ਦੇਖਣ ਲਈ ਦਿੱਤੀਆਂ ਹੋਈਆਂ ਨੇ। ਪਰਮਾਤਮਾ ਦੀ ਕੁਦਰਤ ਵਿੱਚ ਅਜਿਹੇ ਬਹੁਤ ਸਾਰੇ ਰਾਜ ਨੇ ਜਿਹੜੇ ਇਹਨਾਂ ਅੱਖਾਂ ਨਾਲ ਨਹੀਂ ਦੇਖੇ ਜਾ ਸਕਦੇ ਅਤੇ ਨਹੀਂ ਜਾਣੇ ਜਾ ਸਕਦੇ। ਇਹ ਸਾਰੇ ਰਾਜ ਜਿਨ੍ਹਾਂ ਭਗਤਾਂ ਦੀ ਤੀਜੀ ਅੱਖ ਖੁੱਲ ਜਾਂਦੀ ਹੈ, ਉਹਨਾਂ ਅੱਗੇ ਹੀ ਜ਼ਾਹਰ ਹੁੰਦੇ ਨੇ। ਇੱਕ ਹੋਰ ਦੁਨੀਆ ਵੀ ਮੌਜੂਦ ਹੈ ਜਿੱਥੋਂ ਸਾਨੂੰ ਉਹ ਲੋਕ ਦੇਖ ਸਕਦੇ ਨੇ, ਪਰ ਅਸੀਂ ਉਹਨਾਂ ਨੂੰ ਨਹੀਂ ਦੇਖ ਸਕਦੇ। ਉਸ ਦੁਨੀਆ ਵਿੱਚ ਦੇਵੀ ਦੇਵਤੇ, ਪੀਰ ਪੈਗੰਬਰ, ਭੂਤ ਪ੍ਰੇਤ, ਜਿੰਨ ਆਦਿ ਰਹਿੰਦੇ ਨੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖੋ। ਸੰਗਤ ਜੀ, ਜਿਨ੍ਹਾਂ ਭਗਤਾਂ ਦੀ ਪੀਰਾਂ ਦੀ ਕਿਰਪਾ ਦੁਆਰਾ ਤੀਜੀ ਅੱਖ ਖੁੱਲ ਜਾਂਦੀ ਹੈ ਤਾਂ ਉਹ ਭਗਤ ਸਭ ਕੁਝ ਜਾਣਨ ਵਿੱਚ ਸਮਰੱਥ ਹੋ ਜਾਂਦੇ ਨੇ। ਸੰਗਤ ਜੀ, ਪੀਰਾਂ ਦੀ ਇਬਾਦਤ ਕਰਦੇ ਕਰਦੇ ਇੱਕ ਨਿਸ਼ਚਿਤ ਸਮੇਂ ਤੋਂ ਬਾਅਦ ਪੀਰਾਂ ਦੁਆਰਾ ਆਪਣੇ ਭਗਤਾਂ ਦੀ ਤੀਜੀ ਅੱਖ ਖੋਲ ਦਿੱਤੀ ਜਾਂਦੀ ਹੈ। ਪੀਰ ਆਪਣੇ ਦਰਸ਼ਨ ਦੇਣ ਤੋਂ ਪਹਿਲਾਂ ਆਪਣੇ ਭਗਤ ਦੀ ਤੀਸਰੀ ਅੱਖ ਖੋਲ ਦਿੰਦੇ ਨੇ, ਜਿਸ ਨਾਲ ਉਸ ਨੂੰ ਜਿੱਥੇ ਪੀਰਾਂ ਦੇ ਦਰਸ਼ਨ ਹੁੰਦੇ ਨੇ, ਉੱਥੇ ਹੀ ਉਹ ਜਿਸ ਵੀ ਘਰ ਵਿੱਚ ਜਾਂਦਾ ਹੈ ਤਾਂ ਉਸ ਨੂੰ ਉੱਥੇ ਮੌਜੂਦ ਬੁਰੀਆਂ ਸ਼ਕਤੀਆਂ ਵੀ ਆਪਣੇ ਆਪ ਦਿਖਾਈ ਦੇਣ ਲੱਗ ਜਾਂਦੀਆਂ ਨੇ। ਸੰਗਤ ਜੀ, ਤੀਜੀ ਅੱਖ ਖੁੱਲਣ ਦੇ ਬਹੁਤ ਸਾਰੇ ਫਾਇਦੇ ਵੀ ਹਨ ਅਤੇ ਬਹੁਤ ਸਾਰੇ ਨੁਕਸਾਨ ਵੀ ਭਗਤਾਂ ਨੂੰ ਹੁੰਦੇ ਨੇ। ਫਾਇਦੇ ਜਿਵੇਂ ਜਿਸ ਭਗਤ ਦੀ ਤੀਜੀ ਅੱਖ ਖੁੱਲੀ ਹੋਵੇ, ਉਹ ਪੀਰਾਂ ਦੇ ਅਤੇ ਹੋਰ ਦੇਵੀ ਦੇਵਤਿਆਂ ਦੇ ਦਰਸ਼ਨ ਕਰ ਸਕਦਾ ਹੈ। ਉਹ ਹੋਣ ਵਾਲੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਜਾਣ ਸਕਦਾ ਹੈ। ਉਸ ਨੂੰ ਇੱਕ ਥਾਂ ਤੇ ਬੈਠੇ ਹੋਏ ਹੀ ਇਹ ਪਤਾ ਲੱਗ ਜਾਂਦਾ ਹੈ ਕਿ ਉਸ ਤੋਂ ਕਾਫੀ ਦੂਰ ਕਿਸੇ ਹੋਰ ਦੂਜੀ ਥਾਂ ਤੇ ਦੂਜੇ ਸ਼ਹਿਰ ਵਿੱਚ ਕੀ ਹੋ ਰਿਹਾ ਹੈ। ਇੱਥੋਂ ਤੱਕ ਕਿ ਦਿਵ ਦ੍ਰਿਸ਼ਟੀ ਵਾਲਾ ਮਨੁੱਖ ਸਾਹਮਣੇ ਵਾਲੇ ਵਿਅਕਤੀ ਦੇ ਮਨ ਵਿੱਚ ਕੀ ਚੱਲ ਰਿਹਾ ਹੈ, ਇਹ ਵੀ ਜਾਣ ਲੈਂਦਾ ਹੈ। ਤੀਜੀ ਅੱਖ ਖੁੱਲਣ ਦੇ ਸੰਗਤ ਜੀ ਨੁਕਸਾਨ ਇਹ ਹੁੰਦੇ ਨੇ ਕਿ ਸਾਨੂੰ ਮਾੜੀਆਂ ਸ਼ਕਤੀਆਂ ਵੀ ਦਿਖਾਈ ਦੇਣ ਲੱਗ ਜਾਂਦੀਆਂ ਨੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸਾਡੀਆਂ ਇਹਨਾਂ ਅੱਖਾਂ ਤੋਂ ਲੁਕੋਇਆ ਹੋਇਆ ਹੈ। ਇਹ ਮਾੜੀਆਂ ਸ਼ਕਤੀਆਂ ਦੇਖਣ ਵਿੱਚ ਬਹੁਤ ਹੀ ਭਿਆਨਕ ਹੁੰਦੀਆਂ ਨੇ। ਜਿਸ ਵੀ ਭਗਤ ਦੀ ਤੀਜੀ ਅੱਖ ਖੁੱਲ ਜਾਂਦੀ ਹੈ ਤਾਂ ਇਹ ਮਾੜੀਆਂ ਸ਼ਕਤੀਆਂ ਜਾਂ ਭਟਕਦੀਆਂ ਰੂਹਾਂ ਉਸ ਭਗਤ ਕੋਲ ਆਉਣਾ ਸ਼ੁਰੂ ਕਰ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੋ ਭਗਤ ਉਹਨਾਂ ਨੂੰ ਦੇਖਣ ਦੀ ਸ਼ਕਤੀ ਰੱਖਦਾ ਹੈ, ਉਹ ਉਹਨਾਂ ਦੇ ਦੁੱਖ ਵੀ ਕੱਟ ਸਕਦਾ ਹੈ ਅਤੇ ਉਹਨਾਂ ਨੂੰ ਇਸ ਪ੍ਰੇਤ ਜੂਨੀ ਵਿੱਚੋਂ ਮੁਕਤੀ ਦਿਵਾ ਸਕਦਾ ਹੈ। ਇਸ ਕਰਕੇ ਇਹ ਮਾੜੀਆਂ ਚੀਜ਼ਾਂ ਉਹਨਾਂ ਭਗਤਾਂ ਨੂੰ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਹਨਾਂ 6 ਸੰਕੇਤਾਂ ਦੀ, ਜਿਨ੍ਹਾਂ ਰਾਹੀਂ ਅਸੀਂ ਇਹ ਜਾਣ ਸਕਦੇ ਹਾਂ ਕਿ ਸਾਡੀ ਤੀਜੀ ਅੱਖ ਜਲਦ ਹੀ ਖੁੱਲਣ ਵਾਲੀ ਹੈ। ਸੰਗਤ ਜੀ, ਪਹਿਲਾ ਸੰਕੇਤ ਹੁੰਦਾ ਹੈ ਕਿ ਉਸ ਵਿਅਕਤੀ ਦੇ ਮੱਥੇ ਵਿੱਚ ਤੀਜੀ ਅੱਖ ਵਾਲੇ ਸਥਾਨ ਦੇ, ਯਾਨੀ ਦੋਵੇਂ ਭਰਵੱਟਿਆਂ ਦੇ ਵਿਚਕਾਰ ਮੱਥੇ ਵਿੱਚ ਤੇਜ਼ ਚੁਭਣ ਉਸ ਨੂੰ ਮਹਿਸੂਸ ਹੁੰਦੀ ਹੈ। ਉਸ ਨੂੰ ਉੱਥੇ ਇੱਕ ਖਿਚਾਅ ਮਹਿਸੂਸ ਹੋਵੇਗਾ, ਹਲਕਾ ਹਲਕਾ ਦਰਦ ਮਹਿਸੂਸ ਹੋਵੇਗਾ।
ਦੂਜਾ ਸੰਕੇਤ, ਉਸ ਵਿਅਕਤੀ ਨੂੰ ਅੱਖਾਂ ਬੰਦ ਕਰਨ ਤੇ ਅਲੱਗ-ਅਲੱਗ ਆਕ੍ਰਿਤੀਆਂ ਦਿਖਾਈ ਦਿੰਦੀਆਂ ਨੇ। ਵੱਖ-ਵੱਖ ਤਰ੍ਹਾਂ ਦੇ ਰੰਗ-ਬਰੰਗੇ ਆਕਾਰ ਦਿਖਾਈ ਦੇਣ ਲੱਗ ਜਾਂਦੇ ਨੇ। ਤੀਜਾ ਸੰਕੇਤ, ਉਹ ਵਿਅਕਤੀ ਤੇਜ਼ ਰੌਸ਼ਨੀ ਪ੍ਰਤੀ ਸੰਵੇਦਨਸ਼ੀਲ ਹੋ ਜਾਵੇਗਾ। ਉਸ ਨੂੰ ਤੇਜ਼ ਰੌਸ਼ਨੀ ਅਤੇ ਧੁੱਪ ਵਿੱਚ ਦੇਖਣ ਵਿੱਚ ਪਰੇਸ਼ਾਨੀ ਹੋਣ ਲੱਗੇਗੀ, ਕਿਉਂਕਿ ਉਸ ਅੰਦਰ ਪਹਿਲਾਂ ਤੋਂ ਹੀ ਪ੍ਰਮਾਤਮਾ ਦੀ ਜੋਤ ਤੀਜੀ ਅੱਖ ਦੇ ਰੂਪ ਵਿੱਚ ਖੁੱਲ੍ਹਣੀ ਸ਼ੁਰੂ ਹੋ ਗਈ ਹੈ। ਚੌਥਾ ਸੰਕੇਤ, ਉਸ ਵਿਅਕਤੀ ਵਿੱਚ ਸੋਚਣ ਸਮਝਣ ਦੀ ਸ਼ਕਤੀ ਇੱਕਦਮ ਬਹੁਤ ਤੇਜ਼ ਵੱਧ ਜਾਵੇਗੀ। ਉਹ ਕਈ ਗੱਲਾਂ ਬਿਨਾਂ ਦੇਖੇ ਹੀ ਜਾਣ ਲੈਂਦਾ ਹੈ ਅਤੇ ਬਿਨਾਂ ਦੱਸੇ ਹੀ ਵਿਚਾਰਾਂ ਨੂੰ ਪੜ੍ਹ ਲੈਂਦਾ ਹੈ। ਪੰਜਵਾਂ ਸੰਕੇਤ, ਸੰਗਤ ਜੀ, ਜਿਸ ਵਿਅਕਤੀ ਦੀ ਤੀਜੀ ਅੱਖ ਖੁੱਲ੍ਹ ਜਾਂਦੀ ਹੈ, ਉਹ ਸਾਹਮਣੇ ਵਾਲੇ ਵਿਅਕਤੀ ਬਾਰੇ ਸਭ ਕੁਝ ਜਾਣ ਲੈਂਦਾ ਹੈ। ਉਸ ਨਾਲ ਕੋਈ ਮਾੜੀ ਸ਼ਕਤੀ ਹੈ ਜਾਂ ਚੰਗੀ ਸ਼ਕਤੀ ਹੈ, ਇਹ ਵੀ ਉਸ ਭਗਤ ਨੂੰ ਪਤਾ ਲੱਗ ਜਾਂਦਾ ਹੈ। ਛੇਵਾਂ ਸੰਕੇਤ, ਉਸ ਵਿਅਕਤੀ ਨੂੰ ਜੋ ਸੁਪਨੇ ਆਉਂਦੇ ਨੇ, ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਨੇ। ਉਸ ਨੂੰ ਕਈ ਘਟਨਾਵਾਂ ਪਹਿਲਾਂ ਹੀ ਦਿਖ ਜਾਂਦੀਆਂ ਨੇ। ਉਸ ਵਿਅਕਤੀ ਦੀਆਂ ਸਾਰੀਆਂ ਗਿਆਨ ਇੰਦਰੀਆਂ ਬਹੁਤ ਸਟਰੋਂਗ ਹੋ ਜਾਂਦੀਆਂ ਨੇ। ਉਹ ਖੁੱਲ੍ਹੀਆਂ ਅੱਖਾਂ ਨਾਲ ਹੀ ਕਿਸੇ ਵਿਅਕਤੀ ਨੂੰ ਦੇਖ ਕੇ ਉਸ ਬਾਰੇ ਉਹ ਗੱਲਾਂ ਵੀ ਦੱਸ ਸਕਦਾ ਹੈ ਜਿਹੜੀਆਂ ਉਸ ਵਿਅਕਤੀ ਦੇ ਗੁਪਤ ਰਾਜ਼ ਹੁੰਦੇ ਨੇ। ਜਿਸ ਭਗਤ ਦੀ ਤੀਜੀ ਅੱਖ ਖੁੱਲ੍ਹ ਜਾਂਦੀ ਹੈ, ਉਸ ਭਗਤ ਨੂੰ ਭੂਤ ਅਤੇ ਭਵਿੱਖ ਬਾਰੇ ਸਭ ਕੁਝ ਪਤਾ ਲੱਗ ਜਾਂਦਾ ਹੈ। ਸੰਗਤ ਜੀ, ਤੀਜੀ ਅੱਖ ਨੂੰ ਬਹੁਤ ਹੀ ਸੋਚ ਸਮਝ ਕੇ ਖੋਲ੍ਹਣਾ ਚਾਹੀਦਾ ਹੈ, ਕਿਉਂਕਿ ਕੁਦਰਤ ਵਿੱਚ ਬਹੁਤ ਸਾਰੀਆਂ ਅਜਿਹੀਆਂ ਸ਼ਕਤੀਆਂ ਵੀ ਮੌਜੂਦ ਨੇ ਜਿਨ੍ਹਾਂ ਨੂੰ ਨਾ ਦੇਖਣਾ ਹੀ ਸਾਡੇ ਲਈ ਚੰਗਾ ਹੈ। ਜਦੋਂ ਸਾਡੇ ਪੀਰ ਸਾਨੂੰ ਦਰਸ਼ਨ ਦੇਣਾ ਚਾਹੁੰਦੇ ਨੇ ਤਾਂ ਉਹ ਓਨੇ ਸਮੇਂ ਲਈ ਸਾਨੂੰ ਦਿਵ ਦ੍ਰਿਸ਼ਟੀ ਪ੍ਰਦਾਨ ਕਰ ਦਿੰਦੇ ਨੇ, ਜਿਸ ਨਾਲ ਅਸੀਂ ਉਹਨਾਂ ਨੂੰ ਓਨੇ ਸਮੇਂ ਲਈ ਦੇਖ ਸਕਦੇ ਹਾਂ। ਬਾਅਦ ਵਿੱਚ ਉਹ ਸਾਡੀ ਤੀਜੀ ਅੱਖ ਬੰਦ ਕਰ ਦਿੰਦੇ ਨੇ ਅਤੇ ਅਲੋਪ ਹੋ ਜਾਂਦੇ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਚੰਗੀਆਂ ਸ਼ਕਤੀਆਂ, ਬਹੁਤ ਸਾਰੇ ਦੇਵੀ ਦੇਵਤਾ ਵੀ ਆਪਣੇ ਭਗਤਾਂ ਦੀ ਤੀਜੀ ਅੱਖ ਖੋਲ੍ਹਣ ਦੀ ਸਮਰੱਥਾ ਰੱਖਦੇ ਨੇ। ਸੰਗਤ ਜੀ, ਇਹ ਵੀ ਇੱਕ ਤਰ੍ਹਾਂ ਦੀ ਸਿੱਧੀ ਹੀ ਹੈ ਜੋ ਭਗਤਾਂ ਨੂੰ ਭਗਤੀ ਕਰਦੇ ਕਰਦੇ ਇੱਕ ਨਿਸ਼ਚਿਤ ਸਮੇਂ ਤੇ ਪ੍ਰਾਪਤ ਹੋ ਜਾਂਦੀ ਹੈ। ਅਜਿਹੇ ਭਗਤਾਂ ਕੋਲ ਆਪਣੀ ਆਤਮ ਰੱਖਿਆ ਅਤੇ ਆਪਣੀ ਬੰਦਗੀ ਦੀ ਰੱਖਿਆ ਲਈ ਯੋਗ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਇਹਨਾਂ ਦੱਸੇ ਗਏ ਸੰਕੇਤਾਂ ਵਿੱਚੋਂ ਕੋਈ ਸੰਕੇਤ ਮਿਲ ਰਿਹਾ ਹੈ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਤੀਜੀ ਅੱਖ ਕਿਸੇ ਵੀ ਸਮੇਂ ਖੁੱਲ੍ਹ ਸਕਦੀ ਹੈ। ਇਸ ਲਈ ਆਪਣੀ ਭਜਨ ਬੰਦਗੀ ਬਹੁਤ ਮਨ ਲਗਾ ਕੇ ਕਰੋ ਅਤੇ ਪੀਰਾਂ ਦੁਆਰਾ ਪ੍ਰਾਪਤ ਸ਼ਕਤੀਆਂ ਨੂੰ ਲੋਕਾਂ ਦੇ ਕਲਿਆਣ ਲਈ ਵਰਤੋ। ਸੰਗਤ ਜੀ, ਅੱਗੇ ਆਉਣ ਵਾਲੀਆਂ ਵੀਡੀਓ ਵਿੱਚ ਅਸੀਂ ਤੀਜੀ ਅੱਖ ਖੋਲ੍ਹਣ ਬਾਰੇ ਵੀ ਵਿਸਥਾਰ ਨਾਲ ਦੱਸਾਂਗੇ ਕਿ ਕਿਵੇਂ ਅਸੀਂ ਆਪਣੀ ਤੀਜੀ ਅੱਖ ਨੂੰ ਖੋਲ੍ਹ ਸਕਦੇ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ ਜੀ। ਸੰਗਤ ਜੀ, ਮਿਲਦੇ ਹਾਂ ਜਲਦ ਹੀ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।